ਤੋਂ ਹੋਰ ਅੱਗੇ ਜਾਣ ਦੀ ਹੈ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਬੈਠੇ ਹੋਏ ਨੇ? ਤੁਸੀਂ ਵੀ ਲਗਾਤਾਰ ਪ੍ਰਚਾਰ ਕਰਦੇ ਹੋ, ਸਟੇਜਾਂ ਦੇ ਉੱਤੋਂ ਕਹਿੰਦੇ ਹੋ, ਬੜੇ ਨੌਜਵਾਨ ਤੁਹਾਨੂੰ ਸੁਣਦੇ ਨੇ, ਉਹਨੇ ਵੀ ਤਸਵੀਰਾਂ ਲੈ ਰਹੇ ਸੀਗੇ। ਪਰ ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ ਉਦੋਂ ਹਕੂਮਤ ਵੀ ਕਹਿੰਦੇ ਪੈਰ ਪਿੱਛੇ ਕਰ ਲੈਂਦੇ ਆ। ਪਹਿਲਾਂ ਕਹਿੰਦੇ ਵੋਟਾਂ ਦੇ ਸਿਰ ਤੇ ਹਰ ਕੋਈ ਕਹਿੰਦਾ ਕਿ ਅਸੀਂ ਛਡਾਵਾਂਗੇ, ਅਸੀਂ ਕਰਾਂਗੇ, ਪਰ ਜਦੋਂ ਅਸਲ ਵਕਤ ਆਉਂਦਾ ਉਦੋਂ ਸਾਰਿਆਂ ਦੇ ਪੈਰ ਪਿੱਛੇ ਹੋ ਜਾਂਦੇ ਨੇ।
ਜਿਹੜਾ ਸਿੱਖ ਆ ਉਹ ਜਾਂ ਬਾਗੀ ਹੈ ਤੇ ਜਾਂ ਬਾਦਸ਼ਾਹ।
ਹੂੰ
ਜਦੋਂ ਸਿੱਖ ਦੇ ਕੋਲੇ ਬਾਦਸ਼ਾਹੀ ਹੁੰਦੀ ਆ ਉਦੋਂ ਸਿੱਖ ਦੇ ਰਾਜ ਦੇ ਵਿੱਚ ਜੇਲ੍ਹ ਨਹੀਂ ਹੁੰਦੀ, ਤੇ ਜਦੋਂ ਸਿੱਖ ਬਾਗੀ ਹੁੰਦਾ, ਰਾਜ ਹੋਰ ਕੋਲੇ ਹੁੰਦਾ ਕਿਸੇ ਕੋਲੇ, ਉਦੋਂ ਫਿਰ ਸਿੱਖ ਜੇਲ੍ਹਾਂ ਵਿੱਚ ਹੁੰਦਾ।
ਹੂੰ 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 ਹੂੰ
ਇਹ ਦੋ ਹੀ ਗੱਲਾਂ ਨੇ। ਜੇ ਅਸੀਂ ਬਾਗੀ ਆ ਤੇ ਸਾਡੇ ਹਿੱਸੇ ਕੀ ਨਾਲ ਦੇ ਜੇਲ੍ਹਾਂ ਆਈਆਂ ਵਾ, ਗੋਲੀਆਂ ਆਈਆਂ, ਫਾਂਸੀਆਂ ਆਈਆਂ, ਸਜ਼ਾਵਾਂ ਆਈਆਂ, ਤੇ ਜੇ ਅਸੀਂ ਬਾਦਸ਼ਾਹ ਆ ਫਿਰ ਅਸੀਂ ਦੁਨੀਆ ਦੇ ਵਿੱਚ ਖੁਸ਼ੀਆਂ ਵੰਡਦੇ ਆ।
ਹੂੰ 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 ਜਦੋਂ ਇਹ ਵੀ ਕਿਹਾ ਜਾਂਦਾ, ਇਤਿਹਾਸ ਵੀ ਕਹਿੰਦਾ, ਜਦੋਂ ਖਾਲਸੇ ਦਾ ਰਾਜ ਸੀ ਕਿਸੇ ਦੇ ਉੱਤੇ ਕੋਈ ਅੱਤਿਆਚਾਰ ਨਹੀਂ ਹੋਇਆ, ਕਿਸੇ ਦਾ ਕੋਈ ਮੰਦਰ, ਕਿਸੇ ਦੀ ਕੋਈ ਮਸਜਿਦ ਨਹੀਂ ਢਾਈ ਗਈ, ਸਭ ਨੂੰ ਇੱਕ ਬਰਾਬਰ ਰੱਖਿਆ। ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਸੀਗਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ। ਹੁਣ ਬੜੇ ਸਵਾਲ ਉੱਠਦੇ ਨੇ ਕਿ ਉਹਨਾਂ ਦਾ ਵੀ ਰਾਜ ਸੀਗਾ, ਕਿਵੇਂ ਮੰਦਰ ਢਾਏ ਗਏ, ਹੁਣ ਇਹਨਾਂ ਦਾ ਰਾਜ ਹੈ, ਕਿਵੇਂ ਮਸਜਿਦਾਂ ਢਾਈਆਂ ਜਾ ਰਹੀਆਂ ਨੇ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਇਹ ਕੀ ਨਿਸ਼ਾਨੀ ਹੈ ਇਸ ਦੇ ਵਿੱਚ?
ਇਹ ਸਾਡੇ ਤੇ ਸਾਡੇ ਤੋਂ ਪੁਰਖਿਆਂ ਤੋਂ ਮਿਲਿਆ, ਸਾਨੂੰ ਗੁਰੂ ਸਾਹਿਬਾਨਾਂ ਤੋਂ ਮਿਲਿਆ। ਜਦੋਂ ਨੌਵੇਂ ਪਾਤਸ਼ਾਹ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਆ, ਔਰੰਗਜ਼ੇਬ ਨੇ ਸਵਾਲ ਕੀਤਾ ਸੀ, ਕਹਿੰਦਾ ਤੁਹਾਡਾ ਰਹਿਣ ਸਹਿਣ, ਤੁਹਾਡਾ ਖਾਣ ਪੀਣ ਇਹਨਾਂ ਦੇ ਨਾਲੋਂ ਵੱਖਰਾ ਸਾਰਾ ਕੁਛ, ਤੇ ਫਿਰ ਇਹਨਾਂ ਦਾ ਧਰਮ ਬਚਾਉਣ ਨੂੰ ਆਪਦੀ ਜਾਨ ਕਿਉਂ ਗਵਾਉਣਾ ਚਾਹੁੰਦੇ ਹੋ?
ਹੂੰ ਹੂੰ
ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਵੀ ਅਸੀਂ ਪਹਿਲੇ ਜਾਮੇ ਦੇ ਵਿੱਚ ਜਨੇਊ ਧੱਕੇ ਦੇ ਨਾਲ ਪਾਇਆ ਨਹੀਂ, ਤੇ ਹੁਣ ਜੇ ਤੂੰ ਲਾਹੁਣ ਦੀ ਕੋਸ਼ਿਸ਼ ਕਰਦਾ ਤੇ ਅਸੀਂ ਲਹਿਣ ਵੀ ਨਹੀਂ ਦੇਣਾ।
ਹੂੰ ਹੂੰ
ਔਰੰਗਜ਼ੇਬ, ਜੇ ਤੇਰੀ ਜਗ੍ਹਾ ਦੇ ਉੱਤੇ ਕੋਈ ਹਿੰਦੂ ਬਾਦਸ਼ਾਹ ਇੱਥੇ ਮੁਸਲਮਾਨਾਂ ਨੂੰ ਧੱਕੇ ਦੇ ਨਾਲ ਹਿੰਦੂ ਬਣਾ ਰਿਹਾ ਹੁੰਦਾ ਨਾ, ਅਸੀਂ ਫਿਰ ਵੀ ਇਸੇ ਜਗ੍ਹਾ ਤੇ ਬੈਠੇ ਹੋਣਾ ਸੀ।
ਹੂੰ ਹੂੰ
ਦੂਸਰੀ ਇਸ ਚੀਜ਼ ਦੀ ਮਿਸਾਲ ਸਾਡੇ ਪੁਰਖਿਆਂ ਤੋਂ ਮਿਲਦੀ ਆ। ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਧਰਤੀ ਨੂੰ ਮਲੀਆ ਮੇਟ ਕਰਕੇ ਰੱਖ ਦਿੱਤਾ।
ਹੂੰ
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜਾਬ ਵੱਲ ਨੂੰ ਭੇਜਿਆ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਰੋਸ ਵਜੋਂ ਮਿੱਟੀ ਦੇ ਵਿੱਚ ਮਿਲਾ ਕੇ ਰੱਖਤਾ।
ਹੂੰ ਹੂੰ
ਪਰ ਉਸ ਸ਼ਹਿਰ ਦੇ ਵਿੱਚ ਅਸੀਂ ਅੱਜ ਵੀ ਜਾ ਕੇ ਦੇਖੀਏ ਤਾਂ ਉਹਨਾਂ ਦਾ ਇੱਕ ਰੋਜ਼ਾ ਸ਼ਰੀਫ ਨਾਮ ਦਾ ਧਾਰਮਿਕ ਸਥਾਨ ਆ, ਜਿਹਨੂੰ ਉਹ ਛੋਟਾ ਮੱਕਾ ਕਹਿੰਦੇ ਆ, ਹੈ ਨਾ।
ਜੀ।
ਤੇ ਬਹੁਤ ਸਾਰੀਆਂ ਅਰਬ ਕੰਟਰੀਆਂ ਤੋਂ ਲੋਕ ਉੱਥੇ ਆ ਕੇ ਦਰਸ਼ਨ ਮੇਲੇ ਕਰਦੇ ਆ। ਜਿਵੇਂ ਸਿੱਖਾਂ ਲਈ ਦਰਬਾਰ ਸਾਹਿਬ ਆ, ਇਸੇ ਤਰ੍ਹਾਂ ਦਾ ਉਹਨਾਂ ਦਾ ਸਥਾਨ ਆ।
ਹੂੰ ਹੂੰ
ਉਹ ਉਸੇ ਤਰ੍ਹਾਂ ਹੂਬਹੂ ਕਿਉਂ ਖਲੋਤਾ ਏ?
ਹੂੰ
ਇਹ ਸਬੂਤ ਆ ਜਿਉਂਦਾ ਜਾਗਦਾ ਕਿ ਅਸੀਂ ਕਦੇ ਕਿਸੇ ਧਰਮ ਦੇ ਉੱਤੇ ਭਾਰੀ ਨਹੀਂ ਪਏ, ਕਿਸੇ ਧਰਮ ਦੇ ਨਾਲ ਵੈਰ ਨਹੀਂ ਰੱਖਿਆ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਜੋ ਅੱਜ ਦੇ ਪੋਲੀਟੀਸ਼ੀਅਨ ਨੇ, ਪਹਿਲਾਂ ਵੀ ਸੀਗਾ, ਪਹਿਲਾਂ ਕਿਉਂ ਨਹੀਂ ਪਾੜ ਪਈ, ਹੁਣ ਵੀ ਜ਼ਿਆਦਾ ਇੰਨੀਆਂ ਪਾੜਾਂ ਕਿਉਂ ਪਾਈਆਂ ਜਾ ਰਹੀਆਂ ਨੇ ਨੌਜਵਾਨਾਂ ਨੂੰ ਇਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਗੈਂਗਸਟਰ ਐਨਕਾਊਂਟਰ ਹੋ ਰਹੇ ਨੇ ਹੁਣ ਤਾਂ ਬੜੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਕੁਰਸੀ ਦੇ ਉੱਤੇ ਬਿਰਾਜਮਾਨ ਆ, ਜਿਹੜਾ ਕੁਰਸੀ ਦੇ ਉੱਤੇ ਬੈਠਾ ਉਹ ਸਿੱਖ ਨਹੀਂ ਹੈਗਾ।
ਹੂੰ
ਤੇ ਜੇ ਉਹ ਕਿਤੇ ਨਾ ਕਿਤੇ ਸਿੱਖੀ ਦੇ ਭੇਸ ਦੇ ਵਿੱਚ ਆ, ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਹੈਗਾ।
ਹੂੰ
ਸਿੱਖਾਂ ਦਾ ਸੁਪਰੀਮ ਆ ਅਕਾਲ ਤਖਤ।
ਹੂੰ
ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ।
ਹੂੰ
ਇੱਕ ਚੀਜ਼ ਤੁਸੀਂ ਨੋਟ ਕਰਿਓ, ਮਹਾਰਾਜਾ ਰਣਜੀਤ ਸਿੰਘ ਕਦੇ ਵੀ ਤਖਤ ਦੇ ਉੱਤੇ ਨਹੀਂ ਸੀ ਬੈਠਦਾ।
ਹੂੰ
ਮਹਾਰਾਜਾ ਰਣਜੀਤ ਸਿੰਘ ਜੇ ਉਹ ਰਾਜਿਆਂ ਵਾਲੀ ਪਦਵੀ ਤੇ ਸੀ, ਉਹ ਫਿਰ ਵੀ ਕੁਰਸੀ ਦੇ ਉੱਤੇ ਬੈਠਦਾ ਰਿਹਾ। ਉਹਨੇ ਕੁਰਸੀ ਹੀ ਬਣਾਈ ਸੀ, ਕੁਰਸੀ ਹੀ ਆਪਦੇ ਰਾਜ 'ਚ ਰੱਖੀ, ਜਾਂ ਮਤਲਬ ਇੱਕ ਛੋਟਾ ਤਖਤ ਕਹਿ ਲਓ, ਪਰ ਉਹ ਵੱਡਾ ਤਖਤ ਦੇ ਨਹੀਂ ਉਹਨਾਂ ਨੇ ਕਦੇ ਵੀ ਸਜਾਇਆ, ਕਿਉਂਕਿ ਸਿੱਖ ਆ ਜਿਹੜਾ ਉਹ ਅਕਾਲ ਤਖਤ ਨੂੰ ਸਮਰਪਿਤ ਆ।
ਹੂੰ ਹੂੰ।
ਤਖਤ ਸਿਰਫ ਅਕਾਲ ਦਾ ਹੀ ਲੱਗ ਸਕਦਾ, ਜਿੱਥੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਉਸ ਵੇਲੇ ਸਮਰਪਿਤ।